ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, 4 ਦਸੰਬਰ ਦਿਨ ਵੀਰਵਾਰ ਮੱਘਰ ਪੂਰਨਮਾਸ਼ੀ ਦੇ ਸ਼ੁਭ ਮੌਕੇ ਤੇ ਲੌਂਗ ਅਤੇ ਕਪੂਰ ਦਾ ਇਹ ਅਦਭੁਤ ਉਪਾਅ ਕਰੋ। ਇਸ ਨਾਲ ਜਲਦੀ ਹੀ ਵਿਆਹ ਦੇ ਯੋਗ ਬਣਨਗੇ, ਕਿਉਂਕਿ ਅੱਜ ਮੈਂ ਲੌਂਗ ਅਤੇ ਕਪੂਰ ਨਾਲ ਜੋ ਉਪਾਅ ਲੈ ਕੇ ਆਈ ਹਾਂ, ਉਹ ਤੁਹਾਡੇ ਜੀਵਨ ਵਿੱਚ ਸਕਾਰਾਤਮਕ ਬਦਲਾਵ ਲੈ ਕੇ ਆਵੇਗਾ। ਅਤੇ ਮੱਘਰ ਪੂਰਨਮਾਸ਼ੀ ਦੇ ਇਸ ਮੌਕੇ ਤੇ ਜੋ ਵੀਰਵਾਰ ਨੂੰ ਪੈ ਰਹੀ ਹੈ, ਉਸ ਦਿਨ ਹੀ ਇਸ ਉਪਾਅ ਨੂੰ ਕਰਨਾ ਬਹੁਤ ਹੀ ਸ਼ੁਭ ਮੰਨਿਆ ਗਿਆ ਹੈ। ਸੰਗਤ ਜੀ, ਬੱਚੇ ਵੀ ਇਸ ਉਪਾਅ ਨੂੰ ਕਰ ਸਕਦੇ ਹਨ, ਮਾਤਾ ਪਿਤਾ ਵੀ ਇਸ ਉਪਾਅ ਨੂੰ ਕਰ ਸਕਦੇ ਹਨ, ਦੋਵਾਂ ਨੂੰ ਬਰਾਬਰ ਲਾਭ ਮਿਲੇਗਾ। ਕਿਉਂਕਿ ਅਕਸਰ ਦੇਖਿਆ ਗਿਆ ਹੈ ਕਿ ਬੱਚੇ ਆਪਣੇ ਕੰਮਾਂ ਵਿੱਚ ਰੁੱਝੇ ਰਹਿੰਦੇ ਹਨ ਜਾਂ ਫਿਰ ਘਰ ਤੋਂ ਦੂਰ ਰਹਿ ਕੇ ਸਿੱਖਿਆ ਪ੍ਰਾਪਤ ਕਰਦੇ ਹਨ ਜਾਂ ਕਿਸੇ ਕੰਮਕਾਜ ਵਿੱਚ ਰੁੱਝੇ ਰਹਿੰਦੇ ਹਨ। ਤਾਂ ਅਜਿਹੀ ਸਥਿਤੀ ਦੇ ਵਿੱਚ ਮਾਤਾ ਪਿਤਾ ਆਪਣੇ ਬੱਚਿਆਂ ਦੇ ਜਲਦੀ ਵਿਆਹ ਦੇ ਲਈ ਇਹ ਉਪਾਅ ਖੁਦ ਕਰ ਸਕਦੇ ਹਨ। ਹੁਣ ਕਰਨਾ ਕੀ ਹੈ, ਉਸ ਦੀ ਪੂਰੀ ਜਾਣਕਾਰੀ ਤੁਹਾਨੂੰ ਵਿਸਥਾਰ ਦੇ ਨਾਲ ਦੱਸਾਂਗੇ। ਬਸ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਇਸ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਨਾ। ਉਪਾਅ ਬਹੁਤ ਹੀ ਆਸਾਨ ਅਤੇ ਸਰਲ ਹੈ। ਇਸ ਨੂੰ ਮੱਘਰ ਮਹੀਨੇ ਦੇ ਪਵਿੱਤਰ ਮੌਕੇ ਤੇ ਪੂਰਨਮਾਸ਼ੀ ਦੀ ਤਿਥੀ ਤੇ ਜੋ ਸੰਜੋਗ ਬਣਨ ਵਾਲਾ ਹੈ, ਉਹ ਇੱਕ ਦੁਰਲੱਭ ਸੰਜੋਗ ਹੋਵੇਗਾ। ਅਤੇ ਇਸ ਸ਼ੁਭ ਸ੍ਰਿਸ਼ਟੀ ਦੇ ਵਿੱਚ ਜੋ ਮਾਤਾ ਪਿਤਾ ਜਾਂ ਬੱਚੇ ਬੱਚੀਆਂ ਮੇਰੇ ਦੁਆਰਾ ਦੱਸੇ ਗਏ ਛੋਟੇ ਛੋਟੇ ਉਪਾਅ ਕਰ ਲੈਣਗੇ, ਨਿਸ਼ਚਿਤ ਹੀ ਉਹਨਾਂ ਦਾ ਵਿਆਹ ਬਹੁਤ ਜਲਦੀ ਤੈਅ ਹੋ ਜਾਵੇਗਾ। ਸੰਗਤ ਜੀ, ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਡੀ ਇਸ ਵੀਡੀਓ ਵਿੱਚ ਬਣੇ ਰਹੋ ਤਾਂ ਯਕੀਨ ਮੰਨੋ, ਮੈਂ 100% ਵਿਸ਼ਵਾਸ ਦਿਵਾਉਂਦੀ ਹਾਂ ਕਿ ਬਹੁਤ ਜਲਦ ਤੁਹਾਡੇ ਘਰ ਰਿਸ਼ਤੇ ਦੇ ਪ੍ਰਸਤਾਵ ਆਉਣਗੇ ਅਤੇ ਤੁਹਾਡੇ ਘਰ ਰਿਸ਼ਤਾ ਪੱਕਾ ਹੋ ਕੇ ਹੀ ਜਾਵੇਗਾ। ਸੰਗਤ ਜੀ, ਕਈ ਵਾਰ ਹਾਲਾਤ ਅਜਿਹੇ ਬਣ ਜਾਂਦੇ ਹਨ ਕਿ ਬੱਚਿਆਂ ਦੀ ਉਮਰ ਲਗਾਤਾਰ ਵੱਧਦੀ ਜਾਂਦੀ ਹੈ। ਉਮਰ 25 ਦੀ ਹੋ ਜਾਂਦੀ ਹੈ, 30 ਦੀ ਹੋ ਜਾਂਦੀ ਹੈ, ਕਈ ਵਾਰ 40 ਜਾਂ 45 ਤੱਕ ਵੀ ਪਹੁੰਚ ਜਾਂਦੇ ਹਨ। ਰਿਸ਼ਤੇ ਆਉਂਦੇ ਹਨ, ਦੇਖਣ ਵਾਲੇ ਆਉਂਦੇ ਹਨ, ਸਭ ਦੇਖਦੇ ਹਨ, ਫਿਰ ਵਾਪਸ ਚਲੇ ਜਾਂਦੇ ਹਨ, ਪਰ ਕੋਈ ਵੀ ਰਿਸ਼ਤਾ ਵਿਆਹ ਵਿੱਚ ਬਦਲ ਨਹੀਂ ਪਾਉਂਦਾ। ਕਿਸੇ ਪਾਸਿਓਂ ਸਕਾਰਾਤਮਕ ਜਵਾਬ ਨਹੀਂ ਮਿਲਦਾ। ਅਜਿਹੀ ਸਥਿਤੀ ਵਿੱਚ ਬੱਚੇ ਤਾਂ ਪਰੇਸ਼ਾਨ ਹੁੰਦੇ ਹੀ ਹਨ, ਪਰ ਉਹਨਾਂ ਤੋਂ ਵੀ ਜ਼ਿਆਦਾ ਚਿੰਤਾ ਉਹਨਾਂ ਦੇ ਮਾਤਾ ਪਿਤਾ ਨੂੰ ਹੋ ਜਾਂਦੀ ਹੈ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ। ਸਾਧ ਸੰਗਤ ਜੀ, ਅਕਸਰ ਅਜਿਹਾ ਵੀ ਦੇਖਣ ਨੂੰ ਮਿਲਦਾ ਹੈ ਕਿ ਬੱਚੇ ਰੂਪ ਰੰਗ ਵਿੱਚ ਸੁੰਦਰ ਹੁੰਦੇ ਹਨ, ਪੜ੍ਹੇ ਲਿਖੇ ਹੁੰਦੇ ਹਨ, ਸਾਰੀਆਂ ਸਹੂਲਤਾਂ ਹੁੰਦੀਆਂ ਹਨ, ਧਨ ਦੌਲਤ ਪੈਸਾ ਸਭ ਕੁਝ ਹੁੰਦਾ ਹੈ, ਫਿਰ ਵੀ ਵਿਆਹ ਦਾ ਰਿਸ਼ਤਾ ਕਿਤੇ ਤੈਅ ਨਹੀਂ ਹੁੰਦਾ। ਅਜਿਹੇ 'ਚ ਮਾਤਾ ਪਿਤਾ ਦੇ ਮਨ 'ਚ ਇਹ ਵਿਚਾਰ ਆਉਣ ਲੱਗਦੇ ਹਨ ਕਿ ਸ਼ਾਇਦ ਹੁਣ ਮੇਰੇ ਬੱਚੇ ਦਾ ਵਿਆਹ ਹੋਵੇਗਾ ਹੀ ਨਹੀਂ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਨਿਰਾਸ਼ ਹੋ ਚੁੱਕੇ ਹੋ ਤਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖ ਲੈਂਦੇ ਹੋ ਅਤੇ ਸਮਝ ਲੈਂਦੇ ਹੋ, ਨਿਸ਼ਚਿਤ ਤਾਂ ਨਿਸ਼ਚਿੰਤ ਰਹੋ, ਤੁਹਾਡੇ ਬੱਚੇ ਦਾ ਵਿਆਹ ਜਲਦੀ ਤੋਂ ਜਲਦੀ ਜ਼ਰੂਰ ਹੋਵੇਗਾ। ਅਤੇ ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਅਤੇ ਸ਼ਰਧਾ ਨਾਲ ਕਰੋਗੇ ਤਾਂ ਨਿਸ਼ਚਿਤ ਰੂਪ ਨਾਲ ਤੁਹਾਡੇ ਜੀਵਨ ਵਿੱਚ ਜੋ ਗ੍ਰਹਿ ਦੋਸ਼, ਵਿਆਹ ਵਿੱਚ ਰੁਕਾਵਟ ਪੈ ਰਹੀ ਹੈ, ਉਹ ਜ਼ਰੂਰ ਦੂਰ ਹੋ ਜਾਵੇਗੀ। ਸੰਗਤ ਜੀ, ਵਿਆਹ ਵਿੱਚ ਜੋ ਰੁਕਾਵਟਾਂ ਆਉਂਦੀਆਂ ਹਨ, ਉਹ ਕਿਸੇ ਇੱਕ ਕਾਰਨ ਕਰਕੇ ਨਹੀਂ ਆਉਂਦੀਆਂ। ਸੰਭਵ ਹੈ ਕਿ ਤੁਹਾਡੇ ਉੱਪਰ ਪਿੱਤਰ ਦੋਸ਼ ਹੋਵੇ, ਨਜ਼ਰ ਦੋਸ਼ ਹੋਵੇ ਜਾਂ ਫਿਰ ਕਿਸੇ ਨੇ ਤੁਹਾਡੇ ਲਗਨ ਨੂੰ ਬੰਨ੍ਹ ਰੱਖਿਆ ਹੋਵੇ। ਇਸ ਤੋਂ ਇਲਾਵਾ ਤੁਹਾਡੀ ਕੁੰਡਲੀ ਵਿੱਚ ਗ੍ਰਹਿਾਂ ਦੀ ਸਥਿਤੀ ਵੀ ਅਨੁਕੂਲ ਨਾ ਹੋਵੇ। ਤੁਹਾਡੀ ਕੁੰਡਲੀ ਦਾ ਜੋ ਮੈਰਿਜ ਹਾਊਸ ਹੁੰਦਾ ਹੈ, ਯਾਨੀ ਸੱਤਵਾਂ ਭਾਵ, ਜੇਕਰ ਉਹ ਕਰੂਰ ਗ੍ਰਹਿਾਂ ਦੇ ਨਛੱਤਰ ਪ੍ਰਭਾਵ ਵਿੱਚ ਆ ਜਾਵੇ ਤਾਂ ਉਸ ਵਿੱਚ ਰਾਹੂ, ਕੇਤੂ ਜਾਂ ਸ਼ਨੀ ਵਿਰਾਜਮਾਨ ਹੋ ਜਾਣ ਤਾਂ ਅਜਿਹੀ ਸਥਿਤੀ ਦੇ ਵਿੱਚ ਵਿਆਹ ਵਿੱਚ ਵਾਰ-ਵਾਰ ਰੁਕਾਵਟ ਆਉਣ ਲੱਗਦੀ ਹੈ। ਜੇਕਰ ਤੁਹਾਡੀ ਕੁੰਡਲੀ ਵਿੱਚ ਰਾਹੂ, ਕੇਤੂ ਜਾਂ ਸ਼ਨੀ ਬੈਠੇ ਹੋਏ ਹਨ ਤਾਂ ਵਿਆਹ ਤੈਅ ਹੋ ਕੇ ਵੀ ਕਈ ਵਾਰ ਟੁੱਟ ਜਾਂਦਾ ਹੈ। ਕਈ ਵਾਰ ਮੰਗਣੀ ਤੋਂ ਬਾਅਦ ਵੀ ਵਿਆਹ ਵਿੱਚ ਕੋਈ ਨਾ ਕੋਈ ਅੜਚਨ ਪੈਦਾ ਹੋ ਜਾਂਦੀ ਹੈ। ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਬਹੁਤ ਸਾਰੇ ਰਿਸ਼ਤੇ ਆਉਂਦੇ ਹਨ, ਪਰ ਕੋਈ ਵੀ ਰਿਸ਼ਤਾ ਮਨ ਨੂੰ ਨਹੀਂ ਭਾਉਂਦਾ ਅਤੇ ਜੋ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ, ਉੱਥੋਂ ਕੋਈ ਸਕਾਰਾਤਮਕ ਜਵਾਬ ਨਹੀਂ ਮਿਲਦਾ। ਅਜਿਹੀ ਸਥਿਤੀ ਦੇ ਵਿੱਚ ਜਦੋਂ ਕਿ ਹਰ ਨਜ਼ਰੀਏ ਤੋਂ ਤੁਸੀਂ ਸੰਪੂਰਨ ਹੋ, ਰੂਪ, ਧਨ, ਸਿੱਖਿਆ ਸਭ ਕੁਛ ਹੈ, ਫਿਰ ਵੀ ਜੇਕਰ ਵਿਆਹ ਦੇ ਯੋਗ ਨਹੀਂ ਬਣ ਰਹੇ ਹਨ ਤਾਂ ਅਜਿਹੇ 'ਚ ਮੱਘਰ ਪੂਰਨਮਾਸ਼ੀ ਦੇ ਦਿਨ ਕੀਤਾ ਗਿਆ ਇਹ ਛੋਟਾ ਜਿਹਾ ਉਪਾਅ ਤੁਹਾਡੇ ਸਾਰੇ ਦੋਸ਼ਾਂ ਨੂੰ ਦੂਰ ਕਰ ਸਕਦਾ ਹੈ। ਤਾਂ ਸੰਗਤ ਜੀ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਹੁਣ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨਾਲ ਹੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਜਿਨ੍ਹਾਂ ਲੋਕਾਂ ਨੂੰ ਵਿਆਹ ਨਾਲ ਜੁੜੀਆਂ ਸਮੱਸਿਆਵਾਂ ਹਨ, ਉਹਨਾਂ ਨੂੰ ਵੀ ਇਸ ਦਾ ਲਾਭ ਮਿਲ ਸਕੇ। ਸੰਗਤ ਜੀ, ਮੱਘਰ ਮਹੀਨੇ ਦਾ ਪੂਰਾ ਮਹੀਨਾ ਸ਼੍ਰੀ ਹਰੀ ਵਿਸ਼ਨੂੰ, ਮਾਂ ਲਕਸ਼ਮੀ ਤੇ ਮਾਂ ਤੁਲਸੀ ਨੂੰ ਸਮਰਪਿਤ ਹੁੰਦਾ ਹੈ। ਅਜਿਹੇ 'ਚ ਜੇਕਰ ਤੁਸੀਂ ਮੱਘਰ ਮਹੀਨੇ ਦੇ ਦਿਨ ਇਹ ਉਪਾਅ ਕਰਦੇ ਹੋ ਤਾਂ ਕਿਸਮਤ ਦੇ ਵਿੱਚ ਵਾਧਾ ਹੁੰਦਾ ਹੈ। ਸ਼੍ਰੀ ਹਰੀ ਵਿਸ਼ਨੂੰ ਦਾ ਆਸ਼ੀਰਵਾਦ ਦੇ ਨਾਲ ਵਿਆਹ ਵੀ ਯੋਗ ਬਣ ਜਾਂਦੇ ਹਨ। ਦੇਖੋ, ਮੱਘਰ ਪੂਰਨਮਾਸ਼ੀ ਹੁੰਦੀ ਹੈ, ਇਸ ਦਿਨ ਮਾਂ ਲਕਸ਼ਮੀ, ਸ਼੍ਰੀ ਹਰੀ ਵਿਸ਼ਨੂੰ ਤੇ ਮਾਂ ਤੁਲਸੀ ਦਾ ਪੂਜਨ ਕੀਤਾ ਜਾਂਦਾ ਹੈ। ਨਾਲ ਹੀ ਇਸ ਦਿਨ ਸਾਰੇ ਦੇਵੀ ਦੇਵਤੇ ਪ੍ਰਿਥਵੀ ਤੇ ਮੌਜੂਦ ਰਹਿੰਦੇ ਹਨ, ਕਿਉਂਕਿ ਇਹ ਦਿਨ ਦੇਵ ਦੀਪਾਵਲੀ ਦਾ ਵੀ ਹੁੰਦਾ ਹੈ। ਦੇਵ ਦੀਪਾਵਲੀ ਦੇ ਮੌਕੇ ਤੇ ਸਾਰੇ ਦੇਵੀ ਦੇਵਤੇ ਦੀਪੋਤਸਵ ਮਨਾਉਣ ਲਈ ਪ੍ਰਿਥਵੀ ਤੇ ਆਉਂਦੇ ਹਨ। ਇਸ ਲਈ ਜਦੋਂ ਤੁਸੀਂ ਇਸ ਵਿਸ਼ੇਸ਼ ਦਿਨ ਇਹ ਉਪਾਅ ਕਰੋਗੇ ਤਾਂ ਇਸ ਦਾ ਪ੍ਰਭਾਵ ਤੁਰੰਤ ਦਿਖਾਈ ਦੇਵੇਗਾ। ਇਹ ਉਪਾਅ ਬਹੁਤ ਹੀ ਪ੍ਰਭਾਵਸ਼ਾਲੀ ਹੈ। ਇਸ ਨੂੰ ਕਰਨ ਦੇ ਨਾਲ ਜਲਦੀ ਹੀ ਤੁਹਾਡੇ ਘਰ ਰਿਸ਼ਤੇ ਦੇ ਪ੍ਰਸਤਾਵ ਆਉਣ ਲੱਗਦੇ ਹਨ ਅਤੇ ਬਹੁਤ ਜਲਦੀ ਤੁਹਾਡਾ ਵਿਆਹ ਵੀ ਨਿਸ਼ਚਿਤ ਹੋ ਜਾਂਦਾ ਹੈ। ਸੰਗਤ ਜੀ, ਹੁਣ ਜਾਣਦੇ ਹਾਂ ਇਸ ਉਪਾਅ ਨੂੰ ਕਰਨ ਦੀ ਵਿਧੀ। ਇਸ ਉਪਾਅ ਲਈ ਤੁਹਾਨੂੰ ਕਿਹੜੀਆਂ ਵਸਤੂਆਂ ਲੈਣੀਆਂ ਹਨ ਅਤੇ ਕਿਸ ਸਮੇਂ ਕਿਸ ਤਰੀਕੇ ਨਾਲ ਇਸ ਨੂੰ ਕਰਨਾ ਹੈ। ਪੂਰਾ ਉਪਾਅ ਧਿਆਨ ਦੇ ਨਾਲ ਸਮਝੋ ਅਤੇ ਜਦੋਂ ਕਰੋਗੇ ਤਾਂ ਪੂਰੇ ਵਿਸ਼ਵਾਸ ਅਤੇ ਸੱਚੀ ਸ਼ਰਧਾ ਨਾਲ ਕਰੋ। ਅਜਿਹਾ ਕਰਨ ਤੇ ਇਹ ਉਪਾਅ ਇੱਕ ਹੀ ਵਾਰ ਸਫਲ ਹੋ ਜਾਵੇਗਾ। ਯਾਦ ਰੱਖੋ, ਸਾਲ ਵਿੱਚ ਇਹ ਮੌਕਾ ਵਾਰ-ਵਾਰ ਨਹੀਂ ਆਉਂਦਾ, ਇਸ ਲਈ ਇਸ ਮੌਕੇ ਨੂੰ ਕਿਸੇ ਵੀ ਹਾਲਾਤ ਵਿੱਚ ਨਾ ਜਾਣ ਦਿਓ। ਵਿਸ਼ਵਾਸ ਤੌਰ ਤੇ ਇਸ ਵਾਰ ਸਾਲ 2025 ਵਿੱਚ ਆਉਣ ਵਾਲੀ ਮੱਘਰ ਪੂਰਨਮਾਸ਼ੀ ਤੇ ਬਹੁਤ ਹੀ ਦੁਰਲੱਭ ਅਤੇ ਸ਼ੁਭ ਸੰਜੋਗ ਬਣ ਰਹੇ ਹਨ, ਕਿਉਂਕਿ ਮੱਘਰ ਪੂਰਨਮਾਸ਼ੀ ਸਾਲ ਵਿੱਚ ਸਿਰਫ ਇੱਕ ਵਾਰ ਹੀ ਆਉਂਦੀ ਹੈ ਅਤੇ ਇਸ ਨੂੰ ਬਹੁਤ ਹੀ ਉੱਤਮ ਮੰਨਿਆ ਜਾਂਦਾ ਹੈ। ਇਸ ਲਈ ਜ਼ਰੂਰ ਇਸ ਉਪਾਅ ਨੂੰ ਕਰੋ ਅਤੇ ਆਪਣੀ ਕਿਸਮਤ ਨੂੰ ਇੱਕ ਹੀ ਰਾਤ ਵਿੱਚ ਚਮਕਾ ਦਿਓ। ਹੁਣ ਜਾਣਦੇ ਹਾਂ ਉਪਾਅ ਕਰਨ ਦੀ ਪ੍ਰਕਿਰਿਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ 11 ਸਾਬਤ ਲੌਂਗ ਲੈਣੇ ਹਨ। ਧਿਆਨ ਰੱਖੋ ਕਿ ਕੋਈ ਵੀ ਲੌਂਗ ਟੁੱਟਿਆ ਹੋਇਆ ਜਾਂ ਖੰਡਿਤ ਨਾ ਹੋਵੇ, ਸਾਰੇ ਬਿਲਕੁਲ ਸਹੀ ਸਲਾਮਤ ਹੋਣ। ਇਸ ਦੇ ਨਾਲ ਹੀ ਤੁਹਾਨੂੰ ਕਪੂਰ ਲੈਣਾ ਹੈ। ਕਪੂਰ ਦੀ ਇੱਕ ਟਿੱਕੀ ਜਾਂ ਛੋਟਾ ਟੁਕੜਾ ਕਾਫੀ ਰਹੇਗਾ, ਜ਼ਿਆਦਾ ਨਹੀਂ ਲੈਣਾ। ਹੁਣ ਤੁਹਾਨੂੰ ਕਰਨਾ ਇਹ ਹੈ ਕਿ ਇੱਕ ਲੌਂਗ ਅਤੇ ਇੱਕ ਕਪੂਰ ਨੂੰ ਕਿਸੇ ਬਰਤਨ ਵਿੱਚ ਜਾਂ ਮਿੱਟੀ ਦੇ ਦੀਵੇ ਵਿੱਚ ਰੱਖ ਲਓ। ਫਿਰ ਉਸ ਦੇ ਉੱਪਰੋਂ ਥੋੜ੍ਹਾ ਜਿਹਾ ਘਿਓ ਪਾ ਦਿਓ, ਪਰ ਧਿਆਨ ਰਹੇ ਕਿ ਤੁਹਾਨੂੰ ਪਹਿਲਾਂ ਕਪੂਰ ਨੂੰ ਜਗਾਉਣਾ ਨਹੀਂ ਹੈ। ਸਭ ਤੋਂ ਪਹਿਲਾਂ ਇਸ ਦੀਵੇ ਨੂੰ ਆਪਣੇ ਘਰ ਦੇ ਮੰਦਰ ਵਿੱਚ ਰੱਖ ਦਿਓ। ਹੁਣ ਤੁਸੀਂ ਘਰ ਦੇ ਮੰਦਰ ਵਿੱਚ ਬੈਠ ਜਾਓ ਅਤੇ 11 ਵਾਰ ਇਹ ਮੰਤਰ ਬੋਲੋ, ਓਮ ਗੌਰਵੇ ਨਮੇ, ਓਮ ਗੌਰਵੇ ਨਮੇ, ਓਮ ਗੌਰਵੇ ਨਮੇ। ਤਾਂ ਇਹ ਮੰਤਰ ਠੀਕ 11 ਵਾਰ ਬੋਲਣਾ ਜ਼ਰੂਰੀ ਹੈ। ਇਸ ਤੋਂ ਬਾਅਦ ਜੋ ਲੌਂਗ ਅਤੇ ਕਪੂਰ ਤੁਸੀਂ ਰੱਖੇ ਹਨ, ਉਹਨਾਂ ਨੂੰ ਆਪਣੇ ਘਰ ਦੇ ਮੰਦਰ ਵਿੱਚ ਜਗਾ ਦਿਓ ਅਤੇ ਜਦੋਂ ਲੌਂਗ ਤੇ ਕਪੂਰ ਬਲ ਜਾਣ ਤਾਂ ਉਹਨਾਂ ਦਾ ਧੂੰਆਂ ਲੈ ਕੇ ਪੂਰੇ ਘਰ ਵਿੱਚ ਘੁੰਮ ਜਾਓ, ਜਿੱਥੇ ਜਿੱਥੇ ਕਮਰੇ ਹਨ, ਘਰ ਦਾ ਮੁੱਖ ਦਰਵਾਜ਼ਾ ਹੈ ਤੇ ਹਰ ਥਾਂ ਤੇ ਜਾਓ, ਕਿਉਂਕਿ ਇਹ 11 ਲੌਂਗ ਅਤੇ ਇੱਕ ਕਪੂਰ ਜੋ ਤੁਸੀਂ ਜਗਾਏ ਹਨ, ਇਹ ਸਧਾਰਨ ਨਹੀਂ ਹਨ। ਇਹ ਦਿਨ ਤੁਹਾਡੇ ਘਰ ਵਿੱਚ ਮਾਂ ਲਕਸ਼ਮੀ ਅਤੇ ਸ਼੍ਰੀ ਹਰੀ ਵਿਸ਼ਨੂੰ ਆਉਂਦੇ ਹਨ, ਕਿਉਂਕਿ ਇਹ ਮੱਘਰ ਮਹੀਨੇ ਦੀ ਪੂਰਨਮਾਸ਼ੀ ਹੁੰਦੀ ਹੈ ਅਤੇ ਇਸ ਦਿਨ ਦੇਵ ਦੀਵਾਲੀ ਦਾ ਉਤਸਵ ਵੀ ਮਨਾਇਆ ਜਾਂਦਾ ਹੈ। ਜਦੋਂ ਤੁਸੀਂ ਇਸ ਦਿਨ ਇਹ ਉਪਾਅ ਕਰਦੇ ਹੋ ਤਾਂ ਤੁਹਾਡੇ ਘਰ ਵਿੱਚ ਸਾਰੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ। ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ ਸਮਾਪਤ ਹੋ ਜਾਂਦੀ ਹੈ। ਜੋ ਵੀ ਟੂਣੇ ਟੋਟਕੇ ਜਾਂ ਬੁਰੀ ਨਜ਼ਰ ਤੁਹਾਡੇ ਉੱਪਰ ਹੁੰਦੀ ਹੈ, ਉਹ ਸਭ ਖਤਮ ਹੋ ਜਾਂਦੀ ਹੈ, ਘਰ ਅਤੇ ਪਰਿਵਾਰ ਤੋਂ ਬਾਹਰ ਚਲੀ ਜਾਂਦੀ ਹੈ। ਇਸ ਨਾਲ ਤੁਹਾਡੇ ਘਰ ਵਿੱਚ ਸ਼ੁਭ ਕਾਰਜਾਂ ਦੀ ਸ਼ੁਰੂਆਤ ਹੁੰਦੀ ਹੈ। ਲੌਂਗ ਅਤੇ ਕਪੂਰ ਦਾ ਇਹ ਧੂੰਆਂ ਜਦੋਂ ਪੂਰੇ ਘਰ ਵਿੱਚ ਫੈਲਦਾ ਹੈ ਤਾਂ ਵਾਤਾਵਰਨ ਸ਼ੁੱਧ ਅਤੇ ਪਵਿੱਤਰ ਬਣ ਜਾਂਦਾ ਹੈ। ਜੇਕਰ ਤੁਸੀਂ ਮੱਘਰ ਪੂਰਨਮਾਸ਼ੀ ਦੇ ਦਿਨ ਇਹ 11 ਲੌਂਗ ਅਤੇ ਕਪੂਰ ਜਗਾਉਂਦੇ ਹੋ ਤਾਂ ਤੁਹਾਡੇ ਘਰ ਵਿੱਚ ਮੰਗਲ ਕਾਰਜ ਸ਼ੁਰੂ ਹੋਣ ਲੱਗਦੇ ਹਨ। ਤੁਸੀਂ ਚਾਹੇ ਇਹ ਉਪਾਅ ਸਵੇਰੇ ਕਰੋ ਜਾਂ ਸ਼ਾਮ ਨੂੰ ਕਰੋ, ਪਰੰਤੂ ਕੋਸ਼ਿਸ਼ ਕਰੋ ਕਿ ਇਸ ਨੂੰ ਸ਼ਾਮ ਦੇ ਸਮੇਂ ਕਰੋ, ਕਿਉਂਕਿ ਸ਼ਾਮ ਦਾ ਸਮਾਂ ਬਹੁਤ ਸ਼ੁਭ ਅਤੇ ਪ੍ਰਭਾਵਸ਼ਾਲੀ ਮੰਨਿਆ ਗਿਆ ਹੈ। ਹਾਲਾਂਕਿ ਜਿਨ੍ਹਾਂ ਲੋਕਾਂ ਕੋਲ ਸਮੇਂ ਦੀ ਕਮੀ ਹੈ, ਉਹ ਇਸ ਨੂੰ ਸਵੇਰੇ ਵੀ ਕਰ ਸਕਦੇ ਹਨ। ਹੁਣ ਧਿਆਨ ਰੱਖੋ, ਜੋ ਸੰਖਿਆ 11 ਹੈ ਉਹ ਮਾਂ ਲਕਸ਼ਮੀ ਅਤੇ ਸ਼੍ਰੀ ਹਰੀ ਵਿਸ਼ਨੂੰ ਦੋਵਾਂ ਨੂੰ ਬਹੁਤ ਪਿਆਰੀ ਹੈ। ਨਾਲ ਹੀ ਕਪੂਰ ਦਾ ਸੰਬੰਧ ਭਗਵਾਨ ਮਹਾਦੇਵ ਨਾਲ ਮੰਨਿਆ ਗਿਆ ਹੈ ਅਤੇ ਕਪੂਰ ਜਗਾਉਣ ਨਾਲ ਅਸ਼ਵਮੇਧ ਯੱਗ ਦੇ ਬਰਾਬਰ ਪੁੰਨ ਪ੍ਰਾਪਤ ਹੁੰਦਾ ਹੈ। ਇਸ ਦੇ ਨਾਲ ਹੀ ਮਾਂ ਲਕਸ਼ਮੀ ਅਤੇ ਸ਼੍ਰੀ ਹਰੀ ਵਿਸ਼ਨੂੰ ਦਾ ਆਸ਼ੀਰਵਾਦ ਮਿਲਦਾ ਹੈ। ਤਾਂ ਸੰਗਤ ਜੀ, ਇਹ ਅਚੂਕ ਅਤੇ ਬਹੁਤ ਹੀ ਪ੍ਰਭਾਵਸ਼ਾਲੀ ਉਪਾਅ ਹੈ। ਇਸ ਨੂੰ ਮੱਘਰ ਪੂਰਨਮਾਸ਼ੀ ਦੇ ਦਿਨ ਜ਼ਰੂਰ ਕਰੋ ਅਤੇ ਜੇਕਰ ਤੁਸੀਂ ਇਸ ਨੂੰ ਸੱਚੀ ਸ਼ਰਧਾ ਅਤੇ ਵਿਸ਼ਵਾਸ ਨਾਲ ਕਰੋਗੇ, ਇਸ ਨੂੰ ਸੱਚੀ ਸ਼ਰਧਾ ਅਤੇ ਵਿਸ਼ਵਾਸ ਨਾਲ ਕਰੋਗੇ ਤਾਂ ਨਿਸ਼ਚਿਤ ਰੂਪ ਨਾਲ ਤੁਹਾਡਾ ਵਿਆਹ ਜਲਦੀ ਹੀ ਤੈਅ ਹੋ ਜਾਵੇਗਾ। ਤਾਂ ਅੱਜ ਦੀ ਇਸ ਵੀਡੀਓ ਵਿੱਚ ਬਸ ਇੰਨਾ ਹੀ। ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੁੰਦੇ ਹਾਂ। ਤਾਂ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।